ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਵੀਰ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਏ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ। ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ।
ਠੀਕ ਹੈ।
ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਆਪਾਂ ਨੂੰ ਹੈਲੋ ਦਾ ਮੈਸੇਜ ਕਰੂਗਾ WhatsApp ਉੱਪਰ ਤੇ ਆਪਣੀ ਵੀਰੇ ਜਿਹੜੀ ਲੋਕੇਸ਼ਨ ਉਹ ਆਟੋਮੈਟਿਕ ਆ ਜੂਗੀ, ਉਹ ਸਿੱਧੀ ਵੀਰ ਨੂੰ ਆਪਣੇ ਫਾਰਮ ਤੇ ਲੈ ਕੇ ਆਊਗਾ, ਟੱਚ ਕਰਕੇ ਆਊਗਾ ਉੱਥੇ ਜੀ।
ਠੀਕ ਹੈ, ਅੱਜ ਆਪਾਂ ਕਵਰ ਕਰਦੇ ਪਏ ਵੀਡੀਓ 15 ਤਰੀਕ ਨੂੰ, ਹਨਾ?
15 ਤਰੀਕ ਨੂੰ ਵੀਰੇ ਸ਼ਾਮੀ ਵੀਡੀਓ ਕਵਰ ਕਰਦੇ ਪਏ ਆ। ਕੱਲ ਨੂੰ 16 ਤਰੀਕ ਨੂੰ ਵੀਰੇ ਸਵੇਰ ਆਪਣੀ ਵੀਡੀਓ ਚੱਲ ਪੈਣੀ ਆ ਚੈਨਲ ਤੇ, ਤੇ ਇਹ 17 ਤਰੀਕ ਨੂੰ ਵੀਰੇ ਆਪਾਂ ਸਵੇਰ ਇਹ ਗਾਈਆਂ ਵੇਚਾਂਗੇ। 17 ਤਰੀਕ 8ਵਾਂ ਮਹੀਨਾ 2024 ਵੀਰੇ, ਦਿਨ ਸ਼ਨੀਵਾਰ ਬਣਦਾ ਵੀਰੇ। ਉਦੋਂ ਸਵੇਰ ਆਪਾਂ 7 ਵਜੇ ਸੌਦੇ ਨਾਲ ਚਾਲੂ ਕਰ ਦਾਂਗੇ, ਜਾਣੀ ਕਿ ਪਰਸੋਂ ਨੂੰ ਵੀਰੇ।
17 ਤਰੀਕ ਨੂੰ ਜਿੱਥੋਂ ਮਰਜ਼ੀ ਵੀਰ ਆਵੇ।
ਹਾਂ, ਜਿਹੜਾ ਮਰਜ਼ੀ, ਕੱਲ ਨੂੰ ਕੋਈ ਵੀ ਵੀਰ ਨਾ ਆਵੇ ਵੀਰੇ, ਪਰਸੋਂ ਜਾਣੀ ਦੀ ਆਪਾਂ ਇਹ ਮਾਲ ਵੇਚਾਂਗੇ। 25 ਗਾਈਆਂ ਵੀਰੇ ਆਪਾਂ ਕੈਮਰੇ ਸਾਹਮਣੇ ਕਰਾਂਗੇ, 4 ਗਾਈਆਂ ਆਪਣੀਆਂ ਕੱਲ ਨੂੰ ਹੋਰ ਆ ਜਾਣਗੀਆਂ ਪ੍ਰਮਾਤਮਾ ਦੀ ਕਿਰਪਾ ਸਦਕਾ। ਟੋਟਲ 29 ਨਾਗ ਹੋਣਗੇ ਵੀਰੇ। ਪਰਸੋਂ ਸਵੇਰ 17 ਤਰੀਕ ਨੂੰ 7 ਵਜੇ ਕੱਲਾ ਕੱਲਾ ਕਰਕੇ ਵੀਰੇ ਨਾਗ ਆਪਾਂ ਵੇਚਣੇ ਸ਼ੁਰੂ ਕਰਾਂਗੇ।
ਤੇ ਰੇਟ ਕਿੱਥੋਂ ਵੀ ਸਟਾਰਟ ਹੋਣਗੇ ਆਪਾਂ?
ਰੇਟ ਵੀਰੇ ਆਪਣਾ 50 ਤੋਂ ਸ਼ੁਰੂ ਹੋਊਗਾ ਜੀ, 90 ਐਂਡ ਆ।
ਜਾਇਜ਼ ਗੱਲ,
50, 55, 60, 65, 70, 75 ਇਸ ਤਰ੍ਹਾਂ ਕਰਕੇ, ਜਾਣੀ 50 ਤੋਂ ਸ਼ੁਰੂ ਹੋ ਕੇ 90 ਐਂਡ ਆ। ਜਿਆਦੇ ਸੌਦੇ ਜਿਹੜੇ ਆਪਣੇ ਫਾਰਮ ਤੇ ਹੁੰਦੇ ਆ ਵੀਰੇ, ਉਹ 60 ਤੋਂ 80 ਦੇ ਵਿੱਚ ਹੁੰਦੇ ਆ।
ਜਾਇਜ਼ ਗੱਲ ਆ।
ਹਾਂਜੀ।
ਤੇ ਪਹਿਲਾ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਆ।
ਆ ਤੋਰ ਦੇ ਸਰਪੰਚ ਸਾਹਿਬ, ਜਰਸੀ ਤੋਰ ਦਿਓ ਵੀਰ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਵੀਰੇ, ਪੰਜਾਬ ਵਾਲੀ ਆ।
ਕਿਹੜਾ ਸੂਆ ਸੂ?
ਦੇਖੋ ਮੂੰਹ ਮੱਥੇ ਤੇ ਮਰਵਾ ਦਿਓ ਕੈਮਰਾ ਜੀ, ਬਿਲਕੁਲ ਨਿੱਕਾ ਮੂੰਹ ਆ, ਜਿੰਦ ਜਾਨ ਵਾਲੀ ਆ ਵੀਰੇ।
ਠੀਕ ਹੈ, ਠੀਕ ਹੈ,
ਤੇ ਇਹਦਾ ਆਪਣੇ ਕੋਲ ਬਾਇਓਡਾਟਾ ਸਾਰਾ ਹੈਗਾ।
ਠੀਕ ਹੈ।
ਤਕਰੀਬਨ ਵੀਰੇ ਆਪਣੇ ਕੋਲ ਸਾਰੇ ਲਾਟ ਦੇ ਵਿੱਚ 14 ਕੁ ਨਾਗ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਆਪਾਂ ਨੂੰ ਬਾਇਓਡਾਟਾ ਮੂਹਰੋਂ ਲਿਖਤੀ ਰੂਪ ਚ ਮਿਲਿਆ ਤੇ ਲਿਖਤੀ ਰੂਪ ਚ ਹੀ ਦੇਵਾਂਗੇ।
ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈ, ਹਨਾ?
ਹਾਂਜੀ ਵੀਰੇ, ਮਰਵਾ ਦਿਓ ਕੈਮਰਾ ਤੇ।
ਸੋ ਫੇਸ ਕੁਆਲਿਟੀ ਦੇਖੋ, ਜਮਾ ਮੂੰਹ ਨਿੱਕਾ, ਜਿੰਨਾ ਇਹਦਾ ਮੂੰਹ ਨਿੱਕਾ ਉਨੀ ਇਹਦੀ ਬਰੀਡ ਜ਼ਿਆਦਾ ਹੁੰਦੀ ਆ। ਤੇ ਲੇਵਾ ਦੇਖੋ ਬੈਕ ਸਾਈਡ ਤੇ ਗੋਲ ਮਟੋਲ ਪੂਰੀ ਰਾਜੀ ਸਮੀ ਪਲੀ ਵੀ ਹੈਗੀ। ਤੇ ਸੂਆ ਸੂੰਦੀ ਆ ਵੀਰੇ ਦੂਜਾ, ਹਨਾ?
ਪਿਓਰ ਦੂਜਾ ਜੀ, ਸੂਣ ਨੂੰ ਵੀਰੇ ਇੱਕ ਹਫ਼ਤਾ ਲੈ ਜੂਗੀ। ਜਿਹੜੇ ਵੀਰ ਜਾਣੀ ਜਰਸੀਆਂ ਦੇ ਜ਼ਿਆਦੇ ਸ਼ੌਕੀਨ ਆ, ਚੰਗੀ ਜਰਸੀ ਦੀ ਡਿਮਾਂਡ ਕਰਦੇ ਆ ਵੀਰੇ, ਤਕਰੀਬਨ ਇਦੂ ਆਪਣੇ ਕੋਲ ਦੋ ਲਾਟ ਪਹਿਲਾਂ ਨਾ ਜਰਸੀ ਇਹ ਜੀ ਜਾਣੀ ਬਹੁਤ ਆਪਾਂ ਨੂੰ ਔਖੀ ਲੱਗੀ ਆ ਤੇ ਜਾਣੀ ਮਸਾਂ ਹੀ ਲਾਈ ਆ, ਤੇ ਉਹ ਵੀਰ ਫਿਰ ਆਪਾਂ ਇੱਕ ਵਾਰ ਲਾਂਭਾ ਲਾਉਣਾ ਵੀਰਾਂ ਦਾ, ਕਿਉਂ ਵਿੱਚ ਜ਼ਿਆਦੇ ਸ਼ੌਕੀਨ ਜਰਸੀ ਦੇ ਵੀਰੇ ਵਿੱਚ ਵੀਰ ਆਪਣੇ ਜਾਣੀ ਹੈਗੇ ਨੇ ਗਾਹਕ, ਤੇ ਉਹ ਫਿਰ ਵੀਰੇ ਬਹੁਤ ਜਾਣੀ ਕਿ ਜਰਸੀ ਵੀਰੇ ਲੱਭਦੀ ਬਹੁਤ ਔਖੀ ਆ ਜੀ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ। ਬਾਕੀ ਜਿਵੇਂ ਆਪਾਂ ਵਪਾਰ 25 30 ਨਗ ਵੇਚਣੇ ਆ, ਆਪਾਂ ਕਹਿ ਦਈਏ 18 ਦੇ ਦੂ, 20 ਦੇ ਦੂ,
ਹਾਂਜੀ ਵੀਰੇ, ਇਹ ਤੁਸੀਂ ਵੀਰੇ ਬਹੁਤ ਸੋਹਣਾ ਮੈਨੂੰ ਜਿਹੜਾ ਤੁਸੀਂ ਇਹ ਪੁੱਛਿਆਗਾ ਵੀਰੇ ਸਵਾਲ, ਇਹ ਚੀਜ਼ ਮੈਂ ਪਹਿਲਾਂ ਹੀ ਵੀਰੇ ਗੱਲ ਕਰਦਾ।
ਠੀਕ ਹੈ, ਠੀਕ ਹੈ,
ਦੇਖੋ, ਜਿਹੜੀ ਤਾਂ ਵੀਰੇ ਆਪਣੇ ਫਾਰਮ ਤੇ ਸੂਈ ਵੀ ਆ, ਉਹ ਅਸੀਂ ਦੋ ਡੰਗ ਚੋਲੀ, ਉਹਦਾ ਵੀਰੇ ਅਸੀਂ ਦੁੱਧ ਦੱਸ ਸਕਦੇ ਵੀ ਇੰਨਾ ਚੋਇਆ।
ਜੈ ਗੱਲ ਆ,
ਹੁਣ ਆ ਜਰਸੀ ਆ ਵੀਰੇ, ਹੁਣ ਜਦੋਂ ਮੂਹਰੇ ਆਪਾਂ ਗਾਹਕ ਤੋਂ ਲਈ ਆ, ਉਹ ਕਹਿੰਦਾ ਮੈਂ ਇਹਦਾ 27 ਕਿਲੋ ਚੋਇਆ। ਅਸੀਂ ਤਾਂ ਵੀਰੇ ਗ੍ਰਾਮ ਨਹੀਂ ਚੋਇਆ, ਝੂਠ ਬੋਲਣ ਦਾ ਕੀ ਫਾਇਦਾ ਹੈਗਾ?
ਜੈ ਗੱਲ ਆ,
ਆਪਾਂ ਪਾਸ ਕਰੀ ਆ, ਦੇਖ ਕੇ ਨਿਰਖ ਪਰਖਣਾ ਪਾਸ ਕਰੀ ਹੈਗੀ, ਦੁੱਧ ਆਪਾਂ ਗ੍ਰਾਮ ਨਹੀਂ ਚੋਇਆ। ਜਾਣੀ ਜਿਹੜੇ ਗੱਭਣ ਹੁੰਦੀ ਆ, ਝੂਠ ਮਰਵਾਉਣ ਨੂੰ ਬੰਦਾ ਕੁਛ ਮਰਵਾ ਲੇ, ਦੁੱਧ ਜਾਣੀ ਦੀ ਅਗਲੇ ਦੀ ਸੇਵਾ ਦਾ ਹੋਊਗਾ ਵੀਰੇ, ਕਿਉਂ ਘਰ ਦੀ ਗਾਂ ਕੋਈ ਵੀ ਬਾਹਰੋਂ।
ਠੀਕ ਹੈ। ਵੀ ਆਪਦੀ ਆਪਦੀ ਨਿਰਖ ਕਰਕੇ ਲਓ।
ਹਾਂ, ਕਿਸੇ ਵੀ ਵੀਰੇ ਅਸੀਂ ਆਨਲਾਈਨ ਸੌਦਾ ਇੱਕ ਵੀ ਨਹੀਂ ਦਿੰਦੇ। ਆਪਦਾ ਬੰਦਾ ਆਵੇ, ਦੇਖੇ, ਨਿਰਖ ਪਰਖ ਕਰੇ ਵੀਰੇ, ਤਸੱਲੀ ਕਰੇ। ਸਾਡੇ ਘਰੇ 5 ਦਿਨ ਵੀਰੇ ਤਸੱਲੀ ਕਰ ਲੈ, ਫੇਰ ਗਾਂ ਲੈ ਕੇ ਜਾਵੇ।
ਵਿੱਚ ਵੀਰੇ ਕਹਿੰਦਾ ਠੱਗੀ ਹੋ ਗਈ, ਕੋਈ ਸੀਨੀਅਰ ਵਾਲਾ ਬਾਂਹ ਨੂੰ ਬਟਾ ਦੇ ਕੇ ਤਾਂ ਪੈਸੇ ਕਢਾਉਂਦੇ ਨੇ ਜੇਬ ਚੋਂ।
ਵੱਡੇ ਵੀਰੇ ਕੋਈ ਵੀ ਨਹੀਂ ਕਢਾਉਂਦਾ, ਕਿਤੋਂ ਵੀ ਲੈਣਾ ਵੀਰੇ, ਕਿਸੇ ਵਪਾਰੀ ਤੋਂ ਵੀ ਕੋਈ ਚਲੋ ਆਨਲਾਈਨ ਵੇਚਦਾ, ਆਪਾਂ ਕਿਸੇ ਦਾ ਤਾਂ ਕਹਿ ਨਹੀਂ ਸਕਦੇ, ਪਰ ਅਸੀਂ ਵੀਰੇ ਆਨਲਾਈਨ ਨਹੀਂ ਵੇਚਦੇਗੇ। ਆਓ ਫਾਰਮ ਤੇ ਆਓ, ਨਿਰਖੋ ਪਰਖੋ, ਫੇਰ ਗਾਂ ਲਓ ਵੀਰੇ, ਠੀਕ ਆ ਨਾ? ਜਿਹੜੇ ਬੰਦੇ ਨੂੰ ਨਹੀਂ ਵੀ ਪਰਖ ਹੈਗੀ, ਆਪਦੇ ਪਿੰਡੋਂ ਬੰਦਾ ਕੋਈ ਹੋਰ ਲਿਆਓ।
ਸੋ ਵੀਰੋ ਜਾਇਜ਼ ਗੱਲ ਆ, ਬਾਕੀ ਮੇਰਾ ਵੀ ਵੀਡੀਓ ਪਾਉਣ ਦਾ ਫਰਜ਼ ਬਣਦਾ।
ਹਾਂਜੀ,
ਅੱਜ ਤੁਸੀਂ ਬਹੁਤ ਪਿਆਰ ਦਿੱਤਾ, ਲੱਖ ਸਬਸਕ੍ਰਾਈਬਰ ਮੇਰੇ ਨਾਲ ਜੋੜਿਆ। ਇਹ ਸਾਹਾਂ ਵਾਲੀਆਂ ਚੀਜ਼ਾਂ ਗੀਆਂ। ਮੇਰਾ ਬਣਿਆ ਵਾ ਕਿੱਤਾ ਵੀਡੀਓ ਕਵਰ ਕਰਨ ਦਾ, ਬਾਈ ਦਾ ਕਿੱਤਾ ਬਣਿਆ ਵਾ ਵੇਚਣ ਦਾ।
ਬਿਲਕੁਲ। ਵੇਚਣ ਦਾ ਵੀਰੇ ਆਪਾਂ ਜ਼ਰੂਰੀ ਗੱਲ ਪਹਿਲਾਂ ਹੀ ਕਰਤੀ ਵੀ ਕਿਤੋਂ ਵੀ ਸਾਡੇ ਫਾਰਮ ਤੋਂ ਵੀਰੇ ਕਦੇ ਵੀ ਆਉਣਾ ਬਾ ਨਿਰਖੋ ਪਰਖੋ ਵੀਰੇ ਪੂਰੀ।
ਤੇ ਸੋਡੀ ਜੇਬ ਦੇ ਵਿੱਚ ਰੁਪਈਏ ਤੁਹਾਨੂੰ ਚੰਗੀ ਲੱਗ ਜਾ ਤਾਂ ਲੈਣੀ ਹੈ, ਤੇ ਗੇਟੋਂ ਬਾਹਰ ਹੋਈ ਵਾਪਸ ਹੋਣੀ ਨਹੀਂ ਇੱਥੇ, ਤੇ ਕਿਤੇ ਵੀ ਨਹੀਂ ਹੋਣੀ ਜਮੇ।
ਕਿਤੇ ਵੀ ਨਹੀਂ ਵੀਰੇ ਹੁੰਦੀ। ਵਿੱਚ ਵਿੱਚ ਜਿਹੜੇ ਚਲੋ ਆਮ ਵਪਾਰੀ ਆਪਾਂ ਨਹੀਂ ਕਹਿੰਦੇ ਵਿੱਚ ਗਾਰੰਟੀ ਵਾਲਾ ਕੰਮ ਕਰਦੇ ਆ, ਇਹਦਾ ਵੀਰੇ ਸਾਹ ਵਿੱਚ ਇਹਦੀ ਗਾਰੰਟੀ ਕਾਹਦੀ ਵੀਰੇ, ਫਿਰ ਉੱਥੇ ਰੌਲੇ ਪੈਂਦੇ ਆ।
ਠੀਕ ਹੈ, ਜੈ ਗੱਲ। ਬਾਅਦ ਚ ਕਹਿੰਦਾ
ਪਰ ਸਾਡੀ ਤਾਂ ਵੀਰੇ ਇੱਕ ਚਵਾਨੀ ਦੀ ਗਾਰੰਟੀ ਨਹੀਂ ਹੋਊਗੀ। ਸਾਡੇ ਫਾਰਮ ਤੇ ਬੰਦਾ ਨਿਰਖੇ ਪਰਖੇ ਦੇਖੇ ਫੇਰ ਲਿਜਾਵੇ।
ਐਕੇ ਚੰਗੀ ਲੱਗਦੀ ਲੈ ਜਾਣੀ, ਚਾਹ ਪੀ ਜੇ ਮੁੜ ਜੇ, ਕੋਈ ਦਿੱਕਤ ਨਹੀਂ।
ਬਿਲਕੁਲ ਬਿਲਕੁਲ ਵੀਰੇ, ਮੇਰੀ ਗੱਲ ਕਰਨੀ, ਤੁਸੀਂ ਮੈਨੂੰ ਸਵਾਲ ਅੱਜ ਕਰਿਆ, ਬਹੁਤ ਚੰਗੀ ਗੱਲ ਆਈ ਵੀਡੀਓ 'ਚ ਵੀਰੇ ਤੁਸੀਂ ਇਹ ਸਵਾਲ ਪੁੱਛਿਆ ਕਰੋ, ਕਿਉਂਕਿ ਆਪਣੇ ਘਰੋਂ ਵੀਰ ਵੀ ਫਿਰ ਦੇਖਣੇ ਚੀਜ਼, ਫਿਰ ਬੰਦਾ ਆਦਾ ਨਿਰਖ ਪਰਖਣਾ ਚੀਜ਼ ਲੈਂਦਾ, ਕਿਉਂਕਿ
ਸੋ ਜਾਇਜ਼ ਗੱਲ ਆ, ਆਪਣੀ ਦੁਕਾਨ ਲਈ ਵੀ ਆਪਾਂ ਤਾਂ ਪੜਾਕੇ ਦਾ ਮੰਜਾ ਬਾਹਰ ਰੱਖਾਂਗੇ।
ਰੱਖਾਂਗੇ ਵੀਰੇ, ਕਿਉਂਕਿ ਹੁਣ ਵਿੱਚ ਵਪਾਰੀ ਵੀਰ ਵੀ ਆਨਲਾਈਨ ਸੌਦਾ ਵੇਚਦੇ ਆ, ਵਿੱਚ ਘਰੋਂ ਵੀਰ ਵੀ ਕਹਿੰਦੇ ਵੀਰੇ ਆਨਲਾਈਨ।
ਜਾਇਜ਼ ਗੱਲ ਆ ਹਨਾ,
ਵੀਰੇ ਦੇਖੋ, ਆਨਲਾਈਨ ਕੋਈ ਸੁੱਕਾ ਸੌਦਾ ਨਹੀਂ ਹੈਗਾ, ਸਾਹ ਵਾਲੀ ਚੀਜ਼ ਆ।
ਜਾਇਜ਼ ਗੱਲ ਆ।
ਹਾਂਜੀ, ਇਹ ਵੀਰੇ ਦੂਜਾ ਸੂਆ, ਤਾਜੀ ਸੂਈ ਸਵਾਈ ਆ, ਤੇ ਦੁੱਧ ਚੰਗਾ ਹੈਗਾ, ਰੇਡੀਅਮ ਜੇਰ ਜੂਰੇ ਦੀ ਓਕੇ ਆ ਜੀ।
ਠੀਕ ਹੈ, 3 ਨੰਬਰ ਤੇ
ਹਾਂਜੀ, 3 ਨੰਬਰ ਤੇ ਆ ਜਾਓ ਵੀਰੇ। ਇਹ ਪਲੂਣ ਬੱਸੀ ਆ ਵੀਰੇ, ਚਾਰ ਦੰਦ ਆ।
ਤੇ ਚੀਨੀ ਵੈੜ ਆ ਗਈ ਜਮਾ ਹਨਾ।
ਹਾਂ, ਚਾਰ ਦੰਦ ਆ ਵੀਰੇ, ਚੀਨੀ ਆ, ਪਲੂਣ ਆ ਗਈ, ਤੇ ਜਾਣੀ ਦੀ ਅੱਖਰ ਬਹੁਤ ਚੰਗੇ ਆ ਵੀਰੇ, ਸੂਣ ਨੂੰ ਲੈ ਜੂਗੀ ਹਫ਼ਤਾ ਕੁ।
ਇਧਰੋਂ ਲਈ। ਸੋ ਬੈੜ ਸਾਫ ਸੁਥਰੀ ਆ, ਟੇਲ ਬਰੀਕ ਆ, ਪਤਲੀ ਚਮੜੀ ਚ ਆ ਗਈ ਜਮਾ।
ਪਤਲੀ ਚਮੜੀ ਦੇ ਵੀਰੇ, ਨਿਖਰੂ ਥੱਲਿਓਂ ਚੰਗੀ, ਕਿਉਂ ਥਣ ਥੁਣ ਬਹੁਤ ਸੋਹਣਾ ਹੈਗਾ, ਤੇ ਪੇਟ ਤੇ ਦੇਖੋ ਵੀਰੇ, ਨਾੜ ਨਾ ਬਹੁਤ ਸੋਹਣੀ ਕਰਦੀ ਆਉਂਦੀ ਆ ਕਰਮ ਵਾਲੀ।
ਠੀਕ ਹੈ। ਸੋ ਮਿਲਕ ਵੇਨ ਚੰਗੀ ਦਿਖਾਈ ਦਿੰਦੀ ਆ, ਬਾਕੀ ਸਾਫ ਸੁਥਰੀ ਆ, ਬਹੁਤ ਪਿਆਰੀ ਆ, ਘਰ ਦਾ ਸ਼ਿੰਗਾਰ ਬਣੂਗੀ ਜਿਹੜਾ ਵੀ ਲੈ ਕੇ। ਜੇ ਇਦਾਂ ਦਾ ਆਪਾਂ ਸਾਫ ਪਸ਼ੂ ਲੈਵਾਂਗੇ ਤਾਂ ਤੋਕੜ ਪਸ਼ੂ ਵੀ ਸੇਲ ਹੋ ਜਾਂਦਾ। ਜਵਾਨੀ 'ਚ ਪਸ਼ੂ ਲੈਤੇ ਤਾਂ ਇਹ ਫਾਇਦਾ ਹੁੰਦਾ, ਤੇ ਜਵਾਨੀ ਵਾਲਾ ਪਸ਼ੂ 5-7 ਹਜ਼ਾਰ ਮਹਿੰਗਾ ਮਿਲ ਜਾਂਦਾ।
ਬਾਕੀ ਵੀਰੇ ਐਰ ਸਾਰ ਦਾ ਸੀਮਨ ਕਿਸੇ ਵੀਰ ਨੇ ਲਵਾਉਣਾ, ਉਹ ਵੀ ਬੱਚਾ ਦੇ ਸਕਦੀ ਆ।
ਠੀਕ ਹੈ,
ਵੀਰ ਕੋਲ HF ਦੇ ਵਿੱਚ ਐਰ ਸਾਰ ਦਾ ਕ੍ਰਾਸ ਹੈਗਾਗਾ।
ਜਾਇਜ਼ ਗੱਲ ਆ।
ਅੱਗੇ ਵੀ ਵੀਰੇ ਜਿਹੜੀ ਆ ਗਈ ਬਈ ਬੱਸੀ ਵੀਰੇ, ਇਹ ਦੋ ਦੰਦ ਆ।
ਉਹਦਾ ਖੀਰੀ ਪੂਰੀ ਹੋ ਕੇ ਦੋ ਦੰਦ ਨੇ ਚੱਕ ਲਏ ਆ, ਪਹਿਲਾ ਸੂਆ ਹੀ ਆ ਤੇ ਹਫਤੇ ਦੀ ਇਹ ਵੀ ਕੱਚੀ ਆ ਵੀਰੇ।
ਠੀਕ ਹੈ। ਕਹਿ ਦਿਨ
ਇਹ ਬੱਚੀ ਜਾਨੀ ਉਹਦੇ ਨਾਲੋਂ ਬਾਹਰ ਆ ਗਈ।
ਹਫ਼ਤੇ ਦੇ ਲਗਭਗ ਦੀ ਕੱਚੀ ਆ, ਤੇ ਪਰ ਲੇਵਾ ਲਾਲ ਲਾਲ ਪਿਆ ਜਮਾ।
ਹਾਂਜੀ, ਲਾ ਲਾ ਪਿਆ ਵੀਰੇ, ਦੁੱਧ ਵਾਲੇ ਪੱਖ ਤੋਂ ਬਹੁਤ ਸੋਹਣੀ ਰਹੂ ਕਰਮ ਵਾਲੀ ਜੀ।
ਜਾਇਜ਼ ਗੱਲ ਆ, ਸਾਫ ਸੁਥਰੀ ਰਾਜੀ ਸਮੀ ਬਣੀ ਵੀ ਹਨਾ।
ਹਾਂਜੀ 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 ਵੀਰੇ।
ਸ਼ਾਈਨਿੰਗ ਵਗੈਰਾ ਬੈਠ ਤੇ ਬਹੁਤ ਜ਼ਿਆਦੇ ਆ, ਤੇ ਮੂੰਹ ਮੱਥੇ ਲੱਗਦੀ ਆ, ਸੁਨੱਖੀ ਆ ਬੈੜ ਪੂਰੀ ਜਮਾ। ਤੇ ਸੂਆ ਸੂੰਦੀ ਆ ਇਹ,
ਇਹ ਤਾਂ ਵੀਰੇ ਪਲੂਣ ਹੈ ਜੀ, ਦੋ ਦੰਦ ਹਜੇ ਹੁਣੀ ਚੱਕੇ ਨੇ, ਬਿਲਕੁਲ ਪਹਿਲਾ ਸੂਆ।
ਦੋ ਦੰਦ, ਪਹਿਲਾ ਸੂਆ ਜਮਾ। ਸੋ
ਤੇ ਆਹ ਵਾਲੀ ਬੈੜ ਵੀਰੇ ਆਪਾਂ ਨਾਲ ਦੇ ਪਿੰਡੋਂ ਲਈ ਆ, ਫਾਰਮ ਚੋਂ ਖੁੱਲੀ ਲਈ ਆ, ਥੋੜੀ ਜਿਹੀ ਰੱਸੇ ਦੀ ਔਲ ਕਰਦੀ ਆ। ਤੋੜ ਦਿਓ ਸਰਪੰਚ ਸਾਹਿਬ।
ਤੇ ਨਾੜਾਂ ਨਾਲ ਤਾਂ ਗੁੰਦੀ ਪਈ ਆ ਜਮਾ।
ਵੀਰੇ ਦੁੱਧ ਦਾ ਉਹਦਾ ਰਿਕਾਰਡ ਬਹੁਤ ਸੋਹਣਾ ਦੱਸਿਆ ਮਾਲਕਾਂ ਨੇ, ਪਰ ਉਹ ਗੱਲ ਫੇਰ ਉੱਥੇ ਆ ਗਈ। ਪਰ ਆਪਾਂ ਮਾਲਕਾਂ ਦਾ ਵੀਰੇ ਮੰਨਣਾ ਨਹੀਂ, ਅਸੀਂ ਵੀ ਨਹੀਂ ਮੰਨਣਾ। ਦੁੱਧ ਮੇਰਾ ਫਾਦਰ ਸਾਹਿਬ ਕਹਿੰਦੇ ਵੀ ਗਊ ਮਾਤਾ ਦੇ ਜਾੜ 'ਚ ਹੁੰਦਾ ਦੁੱਧ ਵੀਰੇ, ਜਿਹੇ ਜਿਹਾ ਪਾ ਲਾਂਗੇ ਉਹੋ ਜਿਹਾ ਕੱਢ ਲਾਂਗੇ,
ਸੋ ਜਾਇਜ਼ ਗੱਲ ਆ ਜਮਾ। ਬਾਹਰ ਠੇਕੇ ਤੇ ਕੋਈ 80,000 ਨੂੰ ਲੈਂਦਾ, ਕੋਈ 60 ਨੂੰ ਲੈਂਦਾ, ਤੇ 60,000 ਵਾਲਾ ਖੇਤ ਮੱਝਾਂ ਡਾਏ ਗੌਰ ਕਰ ਲੈਂਦਾ, ਫਸਲ 80,000 ਨਾਲੋਂ ਵੱਧ ਕੱਢ ਲੈਂਦਾ।
ਵੱਧ ਕੱਢ ਲੈਣਾ ਵੀਰੇ। ਉਹ ਤਾਂ ਉਹੀ ਚੀਜ਼ ਦੇਖੋ, ਪਰ ਉਹ ਅੱਖਰ ਇਹਦੇ ਬਹੁਤ ਚੰਗੇ ਆ, ਸੋਹਣੇ ਆ, ਸਾਫ਼ ਆ ਵੀਰੇ।
ਸੋ ਠੀਕ ਹੈ,
ਹਾਂਜੀ, ਬਾਕੀ ਅੱਗੇ ਦੇਖੋ ਕਰਮਾਂ ਦੀ ਗੱਲ ਹੁੰਦੀ, ਜਿਹੇ ਜਿਹਾ ਆਪਾਂ ਪਾ ਲਾਂਗੇ ਕੱਢ ਲਾਂਗੇ ਵੀਰੇ।
ਪਰ ਜੇ ਲੇਵੇ ਦੇ ਨਾੜਾਂ ਕਹਿੰਦੀਆਂ ਕੁਛ ਨਾ ਕੁਛ ਕਰਨਗੀਆਂ ਇਹ,
ਆ ਵੀਰੇ ਦੁੱਧ ਵਾਲਾ ਬੱਚਾ ਹੈਗਾ ਗਾ ਵੀਰੇ, ਦੇਖੋ ਪਲੀ ਵੀ ਆ। ਬਾਕੀ ਜਿਹੜੇ ਵੀਰੇ ਹੁਣ ਤਕਰੀਬਨ ਜਾਣੀ ਹਰ ਬੰਦਾ ਹੀ ਪਰਖੂ ਆ, ਜਿਹੜਾ ਵੀਰ ਪਰਖੂ ਆ ਗਿਆ ਉਹ ਇਹਨੂੰ ਛੱਡਦਾ ਨਹੀਂ ਹੈਗਾ ਵੀਰੇ।
ਪਰ ਆਪਾਂ ਉਹਦਾ ਦਿਮਾਗ ਮੰਨ ਕੇ ਚੰਗੀ ਲੈ ਕੇ ਆਏ ਆ ਹਨਾ।
ਚੰਗੀ ਲੈ ਕੇ ਆਏ ਆ ਜੀ, ਚੰਗੀ ਲੈ ਕੇ ਆਏ ਆ।
ਠੀਕ ਹੈ,
ਬਾਕੀ ਵੀਰਾਂ ਕੋਲੇ ਕੱਲ ਦਾ ਸਮਾਂ ਹੈਗਾ, ਵੀਰਾਂ ਉਹਦੇ ਬਾਹਰ ਗੇੜਾ ਦੇ ਲੈਣ ਵੀਰੇ।
ਠੀਕ ਹੈ।
ਜਦੋਂ ਸਾਡੇ ਫਾਰਮ ਤੇ ਵੀਰ ਆਉਣਗੇ, ਜਿਹੜਾ ਵੀਰ ਇੱਕ ਖਰੀਦਣਾ ਆ, ਉਹ ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਵੀਰੇ ਰੇਟ ਦੇਖ ਕੇ ਦੋ ਲੈ ਕੇ ਜਾਓ।
ਅੱਗੇ ਜਿਹੜੀ ਨਾਲ ਆ ਗਈ ਇਹਦੇ ਜੀ,
ਇਹ ਵੀਰੇ ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂਆ ਸੂੰਦੀ ਆ।
ਤੇ ਦੇਖੋ ਸਮੀ ਪਲੀ ਚੰਗੀ ਆ, ਤਕਰੀਬਨ ਵੀਰੇ ਸੂਣ ਨੂੰ ਇਹ ਵੀ 8-9 ਦਿਨ ਲੈ ਜੂਗੀ ਤੇ ਜਾਨੀ ਗਰਮੀ ਗੁਰਮੀ ਘੱਟ ਮੰਨੂਗੀ।
ਠੀਕ ਹੈ,
ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣੀ ਰਹੂਗੀ ਇਹ।
ਸਾਫ ਆ ਬੈੜ ਪੂਰੀ ਹਨਾ।
ਹਾਂਜੀ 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 ਵੀਰੇ,
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਪੂਰੀ ਚੰਗੀ, ਰਾਜੀ ਸਮੀ ਬੜੀ ਵੀ ਹਨਾ। ਤੇ ਨਾੜਾ ਨੂੜਾ ਨਾਲ ਤੇ ਵੀ ਗੁੰਦੀ ਪਈ ਆ ਜਮਾ, ਫਿੱਟ ਫਾਟ ਲੇਵੇ ਪੂਰੇ ਫਿਟਿੰਗ ਵਾਲੇ ਜਮਾ।
ਹਾਂਜੀ ਵੀਰੇ, ਬਿਲਕੁਲ ਵੀਰ ਜੀ, ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹੂਗੀ
ਬਾਕੀ ਇਹਦੀ ਬੈੜ ਦਾ ਪਿੱਠ ਦੱਸਦੇ ਆ ਜਮਾ, ਮੱਝਾਂ ਨਾਲ ਦੀ ਪਿੱਠ ਆ, ਦੁੱਧ ਚੰਗਾ ਪਾਊਗੀ ਇਹ।
ਵੀਰੇ। ਦੁੱਧ ਵਾਲਾ ਬੱਚਾ ਜੀ, ਦੁੱਧ ਵਾਲੇ ਪਾਸੋਂ ਚੰਗੀ ਰਹੂਗੀ।
ਠੀਕ ਹੈ,
ਲਿਆਓ ਸਰਪੰਚ। ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਇਕੱਲੇ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਆ। ਕੋਈ ਵੀਰ ਦੂਰ ਵਾਲਾ ਇੱਕ ਲੈਣ ਆਇਆ ਤੋਰੀ ਚਲੋ ਸਰਪੰਚ ਸਾਹਿਬ ਨਾਲ ਦੇ ਨਾਲ, ਉਹ ਵੀਰੇ ਜਾਣੀ ਦੀ ਇੱਕ ਲੈਣ ਆਇਆ, ਉਹ ਬੇਚਿੰਤ ਹੋ ਕੇ ਆਵੇ, ਕਿਉਂਕਿ ਆਪਣੀਆਂ ਹਰ ਏਰੀਏ 'ਚ ਦੋ ਦੋ ਤਿੰਨ ਤਿੰਨ ਕਰਮ ਵਾਲੀਆਂ ਜਾਂਦੀਆਂ ਨੇ। ਫਿਰ ਉਹ ਆਪਾਂ ਇੱਕ ਦੂਜੇ ਦੇ ਵੀਰੇ ਨਾਲ ਪਾ ਦੇਣੇ, ਜਾਣੀ ਉਹ ਸਾਂਝਾ ਹੋ ਜਾਂਦਾ, ਅੱਧੋ ਅੱਧੀ ਕਿਰਾਇਆ ਹੋ ਜਾਂਦਾ।
ਮਾਲਾ ਸਾਂਝੀ ਹੋ ਜਾਂਦੀ ਹੈ। ਕਿਸੇ ਨੇ ਕਹਿੰਦਾ ਮੋਗੇ ਲਾਉਣੀ ਹੈ, ਕਿਸੇ ਨੇ ਕਹਿੰਦਾ ਧਰਮਕੋਟ ਲਾਉਣੀ ਹੈ, ਅੱਧਾ ਅੱਧਾ ਕਿਰਾਇਆ ਪੈ ਜੂ ਉਹਨਾਂ ਨੂੰ ਹਨਾ।
ਹਾਂਜੀ ਵੀਰੇ, ਹਾਂਜੀ। ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ, ਤਕਰੀਬਨ ਪਹਿਲੇ ਸੂਏ ਦੇ ਵਿੱਚ ਵੀਰੇ ਹੈਗੇ 8 ਨਾਗ ਇੱਕ ਯਾਰ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਆ, ਥਣ ਮੱਝਾਂ ਵਾਲਾ ਹੀ ਆ ਹਨਾ।
ਬਿਲਕੁਲ ਥਣ ਵੀਰੇ ਬਹੁਤ ਚੰਗਾ ਗਾ। ਤਕਰੀਬਨ ਵੀਰੇ ਥਣ ਲੇਵੇ ਦੀ ਆਪਾਂ ਸੁੱਚੀ ਬੈਠ ਲੈਨੇ ਆਂਗੇ ਤੇ ਲੈਨੇ ਵੀ ਬਿਲਕੁਲ ਪਤਲੀ ਚਮੜੀ ਆ, ਦੁੱਧ ਵਾਲਾ ਜਾਨਵਰ ਲੈਨੇ। ਜੇ ਕੁਦਰਤ ਨਹੀਂ ਉਹ ਕੋਈ ਕਹਦੇ ਵੀ ਕੋਈ ਨਰਮ ਰਹਿ ਜਾਵੇ, ਉਹ ਤਾਂ ਵੱਖਰੀ ਗੱਲ ਆ।
ਠੀਕ ਹੈ,
ਜਾਣੀ ਆਪਦੇ ਹਿਸਾਬ ਨਾਲ ਵੀਰੇ ਦੁੱਧ ਵਾਲਾ ਪੂਰਾ ਲੈਨੇ ਆ। ਜੇ ਬਾਈ ਜੀ ਸਾਫ਼ ਮਾਲ ਲੈਨੇ, ਸਾਡੇ ਕਹਿਣ ਦੀ ਗੱਲ ਨਹੀਂ ਹੈ ਵੀਰੇ। ਦੇਖੋ ਮੇਲੇ ਇੱਥੇ ਫਿਰ ਕਿਸੇ ਗੱਲ ਨੂੰ ਹੀ ਲੱਗਦੇ ਆ ਜੀ।
ਜਾਇਜ਼ ਗੱਲ ਆ, ਭਾਅ ਵੱਤ ਹੋਊਗਾ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਜੀ।
ਇਹ ਵੀਰੇ ਤਕਰੀਬਨ ਇਹ ਵੀ ਬੈੜ ਹਜੇ ਕੱਚੀ ਆ ਬਾਈ ਜੀ, 10 ਤੋਂ 12 ਦਿਨ ਦੀ, ਤੇ ਇਹ ਫਾਰਮ ਦੀ ਬੈੜ ਆ ਵੀਰੇ।
ਠੀਕ ਹੈ। ਬਾਲ ਢਿੱਲਾ ਕਾਫੀ ਹਲੇ ਲੈ ਜੂ 10 ਦਿਨ ਤੋਂ ਉੱਪਰ ਹਨਾ।
ਹਾਂਜੀ, ਇਹ ਫਾਰਮ ਦੀ ਲੈ ਜੂ ਵੀਰੇ 10 ਤੋਂ 12 ਦਿਨ ਜਾਣੀ ਇਹਨੇ ਲੈ ਜਾਣੇ ਕਰਮ ਵਾਲੀ ਨੇ, ਲੈ ਜਾਓ
ਠੀਕ ਹੈ, ਪਰ ਜਿਹਨੇ ਸਾਂਭਣੀ ਉਹ ਨਜ਼ਾਰੇ ਲਊ। ਇੱਕ ਗੱਲ ਹੋਰ ਦੱਸਦੀ, ਜਦੋਂ ਆਪਾਂ 5-7 ਦਿਨ ਦਾ ਪਸ਼ੂ ਕੱਚਾ ਲੈਂਦੇ ਆ ਨਾ, ਘਰੇ ਜਾ ਕੇ ਜੀ ਲਾ ਲੈਂਦਾ। ਜਦੋਂ ਤਾਜ਼ਾ ਸੂਇਆ ਪਸ਼ੂ ਆਪਾਂ ਲੈ ਲੈਂਦੇ ਆ ਤੇ ਜਾਂ ਮੰਨ ਕੇ ਚੱਲੋ 5-4 ਦਿਨ ਸੂਈ ਹੁੰਦੀ ਆ, ਉਪਰਾ ਕਰਕੇ ਕੱਖ ਨਹੀਂ ਖਾਂਦਾ ਪਸ਼ੂ।
ਵੀਰੇ। ਅਸਲ ਵਿੱਚ ਤਾਂ ਜੇ ਆਪਾਂ ਗੱਭਣ ਗਾਂ ਲਈਏ, ਜਾਨੂੰ ਘਰੇ ਜਾ ਕੇ ਜੀ ਲਾਉਂਦੀ ਆ, ਸੂੰਦੀ ਆ, ਉਦੋਂ ਨੂੰ ਫਿਰ ਉਹ ਕੱਖ ਚੱਕ ਲਿਆਂਦੀ ਆ, ਦੁੱਧੋਂ ਛੇਤੀ ਚੱਲਦੀ ਆ।
ਜਾਇਜ਼ ਗੱਲ ਆ।
ਸੂਆ ਵਾ ਜਾਨਵਰ ਤਕਰੀਬਨ 5-7 ਦਿਨ ਵੀਰੇ ਦੁੱਧ ਨੂੰ ਚੱਲਣ ਲੱਗਿਆ ਲੈ ਜਾਂਦਾ।
ਉਹ ਜਾਣ ਸਾਰ ਡਰ ਜਾਂਦੇ, ਸਾਡੇ ਨਾਲ ਠੱਗੀ ਹੋਊਗੀ।
ਹਾਂਜੀ, ਉਹ ਸਾਡੇ ਵੀਰੇ ਸਾਰੇ ਤਜਰਬੇ ਦੇਖੇ ਵੀ, ਅਸੀਂ ਵੀ ਆਪਦੇ ਫਾਰਮ ਤੇ ਲਿਆਉਣੇ, ਜੇ ਸੂਈ ਵੀ ਅੱਗੋਂ ਲਿਆਈਏ ਉਹ ਦੁੱਧ ਨੂੰ ਚੱਲਣ ਲੱਗੀ ਜ਼ੋਰ ਲਵਾਉਂਦੀ ਆ। ਜਿਹੜੀ ਆਪਦੇ ਫਾਰਮ ਤੇ ਸੂਪੇ ਉਹ ਵੀਰੇ ਦੂਜੇ ਤੀਜੇ ਦਿਨ ਚੱਲ ਪੈਂਦੀ ਆ।
5-4 ਦਿਨ ਖਾ ਜਾ। ਜਾਇਜ਼ ਗੱਲ ਆ।
ਤੋਰੀ ਚਲੋ ਸਰਪੰਚ ਸਾਹਿਬ, ਵੀਡੀਓ ਲੰਬੀ ਬਣ ਜਾਣੀ ਹੈਗੀ।
ਅੱਗੇ ਵਹਿੜ ਆ ਵੀ ਜਵਾਨੀ ਜੀ ਹੈਗੀ ਹਨਾ।
ਹਾਂਜੀ ਵੀਰੇ, ਇਹ ਵੀ ਦੰਦਾਂ 'ਚ ਹੀ ਹੈਗੀ। ਇਹ 6 ਦੰਦ ਦਾ ਤਕਰੀਬਨ ਸੂਆ ਤੇ ਦੂਜਾ ਹੈਗੀ।
ਠੀਕ ਹੈ। ਦੂਜਾ ਸੂਆ, 6 ਦੰਦ।
ਹਾਂ, ਹੈ 6 ਦੰਦ ਹੈਗੀ, ਜਾਣੀ ਹੈ ਵੈੜਾਂ 'ਚ ਬੱਸੀ ਟਾਈਪ ਆ ਵੀਰੇ। ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਨੇ ਤੇ ਵੱਡੇ ਕੱਦ ਵੇਲ ਦੇ ਵਿੱਚ ਆ ਵੀਰ ਜੀ।
ਠੀਕ ਹੈ। ਵਜਨ ਮੌਜੂਦ ਬਹੁਤ ਆ ਵਹਿੜ ਦੇ ਹਨਾ।
ਵਜਨ ਜੂਨ ਵੀਰੇ ਫੁੱਲ ਹੈਗਾ। ਬਾਕੀ ਕਿ ਜਿਆਦੇ ਭਾਅ 60 ਤੋਂ 80 ਦੇ ਵਿੱਚ ਹੀ ਜਿਆਦੇ ਭਾਅ ਵੀਰੇ।
ਠੀਕ ਹੈ,
ਭਾਅ ਇੱਕ ਰਹੇ ਜੇ ਲਾ ਦਿਆਂਗੇ ਕੱਲਾ ਕੱਲਾ ਨਗ ਵੀਰੇ, ਜਾਣੀ ਦੀ ਘੱਟੋ ਘੱਟ ਜਾਣੀ ਦੀ 10 ਤੋਂ 15,000 ਦਾ ਰਿਜ਼ਲਟ ਮਿਲੂਗਾ ਵੀਰਾਂ ਨੂੰ।
ਜਾਇਜ਼ ਗੱਲ ਆ।
ਹਾਂਜੀ, ਇੱਕ ਯਾਰ ਮਾਲ ਦਾ ਵੀਰੇ ਰਿਕਾਰਡ ਪੈਦਾ ਕਰਨਾਗਾ, ਜਾਣੀ ਦੀ 2.5 ਘੰਟਿਆਂ 'ਚ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੇਚਣਾਗਾ।
ਤੇ
ਢਾਈਆਂ 'ਚ ਵਿਕੂ ਤਾਂ ਵੀਰੇ ਬਹੁਤ ਜ਼ੋਰ ਲਾ ਕੇ ਮਾਲ ਖਰੀਦਿਆਗਾ ਤੇ ਰੇਟ ਜਮਾਂ ਹੀ ਖਿੱਚ ਦੇਣੇ ਆ ਵੀਰੇ।
ਅੱਗੇ ਜਾਇਜ਼ ਗੱਲ ਆ।
ਹਾਂਜੀ, ਇਹ ਵੀਰੇ ਪਲੂਣ ਬੱਸੀ ਆ,
ਅੱਗੇ ਜਿਹੜੀ ਇਹ ਵਹਿੜ ਆਪਾਂ ਦੇਖੀ ਜਾਂਦੇ ਆ, ਪਲੂਣ ਵਸੀ, ਦੰਦੋਂ ਚੌਕੀ ਹੋਊ ਮੇਰੇ ਹਿਸਾਬ ਨਾਲ।
ਦੰਦੋਂ ਚੌਕੀ ਆ ਵੀਰ ਜੀ, ਦੰਦੋਂ ਬਿਲਕੁਲ ਚੌਕੀ ਆ ਵੀਰੇ।
ਠੀਕ ਹੈ,
ਪਲੂਣ ਬੱਸੀ ਆ, ਦੇਖੋ ਭਲਾ ਪਾਉਂਦੀ ਆ ਤੇ ਦੁੱਧ ਵਾਲੇ ਪੱਖ ਚੋਂ ਵੀਰੇ ਸੋਹਣੀ ਰਹੂਗੀ।
ਠੀਕ ਹੈ। ਪਰ ਇਹ ਵਜਨ ਵਜੂਦ ਟਾਈਮ ਪੂਰਾ ਜਵਾਨੀ ਖੇਡ ਕੇ ਬਣੀ ਆ ਹਨਾ।
ਬਿਲਕੁਲ ਜਵਾਨੀ ਖੇਡ ਕੇ ਬਣੀ ਆ ਵੀਰੇ, ਚੰਗੀ ਆ ਬੱਸੀ ਜਾਣੀ ਦੀ ਤੇ ਵਧੀਆ ਆਪਣੇ ਜਾਣੀ ਜਿਹੜਾ ਬੰਦਾ ਵੀਰ ਬਰੀਡ ਤੇ ਕੰਮ ਕਰਦਾ ਉਹ ਵੀਰ ਕੋਲੋਂ ਆਈ ਹੈਗੀ।
ਦੁੱਧ ਸੋਹਣਾ ਪਾ ਦੂ ਹਨਾ।
ਦੁੱਧ ਸੋਹਣਾ ਪਾ ਜੂ ਵੀਰੇ, ਦੁੱਧ ਪੂਰਾ ਵਧੀਆ ਪਾ ਜੂ।
ਅੱਗੇ ਲਿਆਓ ਡੱਬੀ ਕੱਢ ਕੇ ਬਾਹਰ। ਤੇ ਅੱਗੇ ਆਪਾਂ ਜਿਹੜੀ ਆ ਵਹਿੜ ਦੇਖੀ ਜਾਂਦੇ ਆ ਜੀ,
ਇਹ ਵੀਰੇ ਦੂਜਾ ਸੂਆ ਸੂੰਦੀ ਆ ਕਰਮ ਵਾਲੀ।
ਨਾੜਾਂ ਨਾਲ ਤਾਂ ਬਾਹਲੀ ਗੁੰਦੀ ਪਈ ਐ।
ਹਾਂਜੀ, ਬਾਕੀ ਬਾਈ ਜੀ ਸਾਨੂੰ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ ਪੈਣੀਗੀ।
ਠੀਕ ਹੈ।
ਇਹ ਜਦੋਂ ਗਾਹਕ ਇਹਨੂੰ ਆ ਕੇ ਦੇਖੂਗਾ ਫਿਰ ਇਹ ਗਾਹਕ ਨੂੰ ਆਪੇ ਦੱਸੂਗੀ ਆਪਦੀਆਂ ਗੱਲਾਂ ਇਹ, ਕਿਉਂ ਜਾਨਵਰ ਦੇ ਅੱਖਰ ਬੋਲਦੇ ਆ ਵੀਰੇ।
ਤੇ ਪਤਲੇ ਕੁੰਬਲੇ ਚ ਆ ਗਈ ਜਮਾ।
ਬਿਲਕੁਲ ਪਤਲੇ ਕੁੰਬੇ ਵੀਰੇ, ਨਾੜਾ ਨੂੜਾ ਦਾ ਇੰਨਾ ਅੰਤ ਹੀ ਨਹੀਂ ਕੋਈ ਲੇਵੇ ਤੇ। ਦੇਖੋ ਵੀਰੇ ਬਿਲਕੁਲ ਇਹਦੀ ਇੰਨੀ ਬਰੀਡ ਆ ਬੱਸੀ ਦੀ, ਗੱਲਾਂ ਹੀ ਛੱਡ ਦਿਓ।
ਸੋ ਫਿੱਟ ਫੜ ਲੇਵਾ ਜਮਾ ਫਿਟਿੰਗ ਵਾਲਾ, ਚਾਹੇ 10 ਸੂਰੇ ਪੀ ਲਈਏ ਇਹਨੇ ਲੇਵਾ ਨਹੀਂ ਤੋੜਨਾ। ਤੇ ਬਾਕੀ ਆਹ ਨਾੜਾਂ ਦੇਖੋ ਥੱਲੇ ਜਿਹੜੀਆਂ ਜਮਾ।
ਬਿਲਕੁਲ ਅੰਤ ਕੋਈ ਨਹੀਂ। ਬਾਕੀ ਵੀਰੇ ਤਕਰੀਬਨ ਜਿੰਨਾ ਮਾਲ ਹੈ ਨਾ ਸਾਰਾ ਹੱਥ ਫੇਰ ਕੇ ਲਿਆ ਹੁੰਦਾ, ਠੰਡਾ ਸੀਲ।
ਠੀਕ ਹੈ,
ਗਰਮ ਬੈੜ ਲਵਾਂਗੇ ਵੀਰੇ ਉਹਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ।
ਤੇ ਤਕਰੀਬਨ ਜਾਣੀ ਸਾਡਾ ਵੀਰੇ ਬਸ ਮਾਲ ਜਾਣੀ ਜ਼ਿਆਦਾ ਤੋਂ ਜ਼ਿਆਦਾ ਬਹੁਤ ਜ਼ੋਰ ਹੁੰਦਾ ਵੀ ਸਾਫ਼ ਮਾਲ ਤੇ।
ਅੱਗੇ ਆਪਾਂ ਉੱਪਰ ਵਾਲੇ ਲਾਸਟ ਬੈਡ ਦੇਖੀ ਜਾਂਦੇ ਜਿਹੜੀ।
ਇਹ ਵੀ ਵੀਰੇ ਦੂਜਾ ਸੂਆ ਗੀ, 5-6 ਦਿਨ ਲਊਗੀ ਤੇ ਬੈੜ ਬਿਲਕੁਲ ਭਾਅ ਦੇ ਵਿੱਚ ਆ ਵੀਰੇ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ।
ਠੀਕ ਹੈ, ਠੀਕ ਹੈ।
ਹਾਂਜੀ, ਆ ਬਿਲਕੁਲ ਓਕੇ ਆ।
ਸਮੀ ਪਲੀ ਵੀ ਓਕੇ ਆ ਹਨਾ। ਫਾੜੀ ਵਾਲਾ ਲੇਵਾ।
ਹਾੜੀ ਵਾਲਾ ਜਿਹੜੀਆਂ ਹੋਰ ਵੀਰੇ 4 ਬੈੜਾਂ ਹੋਣੀਆਂ ਉਹ 'ਚ 2 ਜਰਸੀ ਨੇ ਤੇ 2 ਬੈੜਾਂ ਤਕਰੀਬਨ ਕ੍ਰਾਸ ਆ, ਉਹ ਚੰਗੀਆਂ ਵੱਡੀਆਂ ਬੈੜਾਂ ਜਾਣੀ ਦੀ ਵੀਰੇ।
ਠੀਕ ਹੈ। ਅੱਗੇ ਆ ਗਿਆ ਆਪਣੇ ਕੋਲੇ ਐਰ ਸ਼ਹਿਰ ਦਾ ਮਾਲ ਹਨਾ।
ਹਾਂਜੀ ਵੀਰੇ, ਐਰ ਸੈਰ ਦਾ ਮਾਲ ਆ ਗਿਆ, ਤੋੜ ਦਿਓ ਵੀਰੇ, ਜੋੜਾ ਤੋੜ ਦਿਓ।
ਐਰ ਸ਼ਹਿਰ ਆ, ਦੋ ਖੜੀਆਂ, ਇੱਕ ਵੱਡੀ ਹੈ, ਇੱਕ ਮੀਡੀਅਮ ਸਾਈਜ਼ ਚ।
ਹਾਂਜੀ, ਗਰਲੈਂਡੋ 'ਚ ਵੀ ਹੈਗੀ ਆ ਵੀਰੇ।
ਠੀਕ ਹੈ।
ਸਾਰਾ ਮਾਲ ਹੈਗਾ ਵੀਰੇ, ਚੰਗੀਆਂ ਨੇ, ਜੋੜਾ ਹੀ ਤੋੜ ਦੋ।
ਤੇ ਅੱਗੇ ਆਪਾਂ ਐਰ ਸ਼ਹਿਰ ਦਾ ਜੋੜਾ ਦੇਖੀ ਜਾਂਦੇ ਆ, ਹਨਾ?
ਹਾਂਜੀ ਵੀਰੇ, ਐਰ ਸ਼ਹਿਰ ਦਾ ਜੋੜਾ ਹੈਗਾ, ਤਕਰੀਬਨ ਦੋਨੇ ਸੂਆ ਦੂਜਾ ਦੂਜਾ ਹੀ ਸੂੰਦੀਆਂ ਨੇ।
ਠੀਕ ਹੈ।
ਤੇ ਇਹਦੀ ਵੈਰਾਈਟੀ ਥੋੜੀ ਜਿਹੀ ਜਰਸੀ ਵਾਲੇ ਪੱਖ ਚ ਆ ਗਈ ਵੀਰੇ, ਇਹ HF ਦੇ ਵਿੱਚ ਆ ਗਈ ਥੋੜੀ ਜਿਹੀ।
ਠੀਕ ਹੈ।
ਹੈ ਜੋੜੇ ਦਾ ਜਾਨੀ ਐਰ ਸ਼ਹਿਰ ਦਾ ਕ੍ਰਾਸ ਆ, ਉਹਦਾ ਜਰਸੀ ਨਾਲ, ਉਹਦਾ HF ਨਾਲ ਆ।
ਉਹਦਾ HF ਨਾਲ ਕ੍ਰਾਸ ਆ ਗਿਆ।
ਹਾਂਜੀ, ਸੂਆ ਵੀਰੇ ਦੂਜਾ ਦੂਜਾ ਗੀਆਂ ਤੇ ਜਾਨੀ ਬਹਿੜਾਂ ਰੇਟ ਸਰ ਮਿਲੀਆਂ, ਰੇਟ ਸਰ ਦੇਵਾਂਗੇ।
ਠੀਕ ਹੈ।
ਤੇ ਥਣ ਲੇਵੇ ਦੀਆਂ ਵੀਰੇ ਬਹਿੜਾਂ ਬਹੁਤ ਸੁੱਚੀਆਂ ਨੇ।
ਤੇ ਮੋਟਾ ਮੋਟਾ ਥਣ ਮੁੱਠੀ ਵਾਲਾ, ਹਨਾ?
ਬਿਲਕੁਲ ਵੀਰੇ, ਲਾਟ ਸਾਰਾ ਹੀ ਬਹੁਤ ਥਣ ਲੇਵੇ ਦਾ ਸੁੱਚਾ ਲਿਆ ਵੀਰੇ।
ਸੋ ਜਿਹੜੀ ਆ ਬੈਠ ਦੇਨੇ ਆ ਜਰਸੀ ਵਾਲਾ ਤੇ ਐਰ ਦੋਨੇ ਚੀਜ਼ਾਂ ਪੂਰੀਆਂ ਕਰੂ ਜਾਵਾਂ।
ਵੀਰੇ ਦੋਨੇ ਚੀਜ਼ਾਂ ਪੂਰੀਆਂ ਕਰਦੀ ਹੈ ਜੀ। ਉਹਦਾ ਜਿਹੜੀ ਮੂਹਰਲੀ ਉਹਦਾ ਜਰਸੀ ਨਾਲ ਕੁਝ ਵੀ ਲੈਣਾ ਦੇਣਾ ਨਹੀਂ, ਉਹ HF ਨਾਲ ਹੈਗੀ ਆ ਵੀਰ ਜੀ।
ਠੀਕ ਹੈ।
ਬਾਕੀ ਵੀਰ ਸਾਰੇ ਸਮਝਦਾਰ ਆ, ਬੰਦਾ ਆਪਦੇ ਆ ਕੇ ਦੇਖ ਕੇ ਨਿਰਖ ਪਰਖ ਕਰ ਲੈਂਦਾ ਹੈਗਾ। ਤੇ ਬਾਕੀ ਵੀਰੇ ਸਿਆਣਿਆਂ ਦੀ ਕਹਾਵਤ ਆ ਗਈ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਵੀਰੇ ਸਿਉਣਾ ਨਹੀਂ ਵਿਕਦਾ।
ਠੀਕ ਹੈ।
ਆਪਣੀ ਚੀਜ਼ ਵੀਰੇ ਦੇਖ ਕੇ ਪੂਰੀ ਤਜਰਬੇ ਨਾਲ ਲਈ ਹੋਊਗੀ ਤੇ ਰੇਟ ਜਾਇਜ਼ ਰੱਖਿਆ ਹੋਊਗਾ, ਉਹ ਫਿਰ ਵੀਰੇ ਮਿੰਟਾਂ ਵਾਲੇ ਸੌਦੇ ਹੀ ਹੁੰਦੇ ਆ ਜੀ।
ਠੀਕ ਹੈ। ਬਾਕੀ ਆ ਜਰਸੀ ਆ ਗਈ ਹੈ ਨਾ?
ਇਹ ਵੀਰੇ ਕੱਚੀ ਆ ਗਈ ਤੇ ਬਸ ਇਹ ਜਮਾ ਬਿਲਕੁਲ ਭਾਅ ਚ ਦੇ ਦਿਆਂਗੇ, ਕੱਚੀ ਹੈਗੀ ਵੀਰੇ 12-13 ਦਿਨ ਦੀ।
ਠੀਕ ਹੈ।
ਤੇ ਸਰਪੰਚ ਸਾਹਿਬ ਇੱਕ ਬੈੜ ਮਾੜੀ ਜੋ ਕਰ ਦਿਓ ਕੰਨੀ ਵਾਲੀ।
ਤੇ ਅੱਗੇ ਆਪਾਂ ਜਿਹੜੀ ਕਾਲੀ ਵੈੜ ਦੇਖੀ ਜਾਂਦੇ ਆ।
ਤਾਂ ਵੀਰੇ ਕ੍ਰਾਸ ਦੇ ਵਿੱਚ ਬੈੜ ਆ, ਦੂਜਾ ਸੂਆ ਗਈ।
ਠੀਕ ਹੈ।
ਤੇ ਠੰਡੀ ਸੀਲ ਵੀਰੇ ਬਹੁਤ ਆ।
ਸਾਰੇ ਭਾਂਤੇ ਵੇੜੀ ਹੈ ਹਨਾ?
ਹਾਂ, ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂ, ਜਿਵੇਂ ਮਰਜ਼ੀ ਬੰਦਾ ਹੱਥ ਫੇਰੀ ਜਾਵੇ, ਲੋਈ ਲਾਈ, ਬਹੁਤ ਠੰਡੀ ਸੀਲ ਆ। ਲਓ ਬਿਲਕੁਲ ਵੀਰੇ, ਜਿਵੇਂ ਮਰਜ਼ੀ ਬੰਦਾ ਲੰਘੀ ਜਾਵੇ, ਆਪਾਂ ਉਹ ਨਹੀਂ ਲੈਂਦੇ ਵੀਰੇ।
ਮੋਟਾ ਥਣ ਹਨਾ? ਠੀਕ ਹੈ।
ਹਾਂ, ਮੁੜ ਕੇ ਆਪਾਂ ਸੜਾਂ ਵਾਲੀ ਲੈ ਲਈ, ਉਹਦਾ ਕੋਈ ਫਾਇਦਾ ਨਹੀਂ ਹੈਗਾਗਾ।
ਅੱਗੇ ਆ ਗਿਆ ਅੰਦਰਲਾ ਮਾਲ।
ਅੱਗੇ ਅੰਦਰ ਲਾ ਗਿਆ ਵੀਰੇ ਤੇ ਇਹਦੇ ਵਿੱਚ ਸੂਇਆ ਵਾਲਾ ਮਾਲ ਆ। ਆ ਵੀ ਬੈੜ ਵੀਰੇ ਤਾਜ਼ੀ ਸੂਈ ਆ ਜੀ, ਠੀਕ ਆ ਜੀ।
ਠੀਕ ਹੈ।
ਉਦੋਂ ਅੱਗੇ ਵੀਰੇ ਆ ਵੀ ਬਿਲਕੁਲ ਤਾਜ਼ੀ ਸੂਈ ਆ ਬੈੜ ਵੀਰੇ।
ਠੀਕ ਹੈ।
ਤੇ ਆ ਵੀ ਤਾਜ਼ੀ ਸੂਈ ਆ ਵੀਰ ਜੀ ਬੈੜ।
ਠੀਕ ਹੈ।
ਤੇ ਆਹ ਵੱਡੀ ਜਰਸੀ ਆ ਗਈ, ਉਹ ਤਾਂ ਲਾਉਣੀ ਭੁੱਲ ਗਏ। ਆਹ ਦੇਖੋ ਵੀਰੇ ਵੱਡੀ ਜਰਸੀ, ਕੱਢ ਦਿਓ ਮਾੜੀ ਜੀ ਬਾਹਰ ਯਾਰ, ਬਾਹਰ ਕੱਢ ਦਿਓ ਵੱਡੀ ਜਰਸੀ।
ਠੀਕ ਹੈ। ਠੀਕ ਹੈ। ਬਾਕੀ ਡੱਬੀ ਬੱਚੀ ਆ ਗਈ।
ਹਾਂ, ਇੱਕ ਆਹ ਵੀ ਜੋੜਾ ਕਢਾ ਦਿਓ ਵੀਰੇ।
ਇਹ ਕੱਚੀ ਆ ਹਲੇ ਸਿਰੇ ਵਾਲੀ,
ਆ ਵੀਰ ਜੀ ਇਹ ਕੱਚੀ ਹੈਗੀ ਆ ਜੀ।
ਪਰ ਚੀਜ਼ ਗੁਣਾਂ ਦੀ ਗੁਥਲੀ ਆ ਹਨਾ?
ਹਾਂ, ਗੁਣਾ ਦੀ ਗੁੱਠੀ ਆ ਵੀਰੇ, ਵੀ ਗੁਰੂ ਬਾਹਰ ਆ ਜਰਸੀ ਤੋਂ ਥੋੜਾ ਜਿਹਾ ਨਹੀਂ ਸਾਹੀਵਾਲ ਦਾ ਕ੍ਰਾਸ ਹੈਗਾ ਇਹਦੇ ਵਿੱਚ।
ਸੋ ਨਾਗੇ ਜਾ ਜਾ
50% ਸਾਹੀਵਾਲ ਵਾਲਾ ਵੀਰੇ, 50% ਜਰਸੀ ਆ।
ਦੋਨੇ ਚੀਜ਼ਾਂ ਮੇਲ ਕਰ।
ਹਾਂ, ਵੱਡੇ ਕੱਦ ਬੇਲ ਦੇ ਵਿੱਚ ਆ, ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣੀ ਰਹੂਗੀ।
ਠੀਕ ਹੈ।
ਜਿਹੜਾ ਵੀਰ ਲੇਗਾ ਠੰਡੀ ਸੀ ਇਹ ਵੀ ਫੁੱਲ ਆ ਵੀਰੇ।
ਜਾਇਜ਼ ਗੱਲ ਆ।
ਹਾਂਜੀ, ਤੇ ਬਾਕੀ ਜਿਹੜੀ HF ਆ ਗਈ ਵੀਰੇ, ਇਹਦੀ ਵੈਰਾਈਟੀ ਬਹੁਤ ਸੋਹਣੀ ਆ।
ਠੀਕ ਹੈ।
ਤੇ ਸੂਆ ਦਾ ਵੀਰ ਜੀ ਦੂਜਾ ਸੂੰਦੀ ਹੈਗੀ ਇਹ।
ਠੀਕ ਹੈ।
ਤੇ ਠੰਡੀ ਸੀਲ ਬਹੁਤ ਆ, ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣਾ ਰਿਕਾਰਡ ਦਿੱਤਾ ਵਾ ਇਹਦਾ।
ਠੀਕ ਹੈ।
ਤੇ ਆ ਵੀ ਬੈੜ ਪਰਤੇ ਵਾਲੀ ਆ ਤੇ ਚਾਰ ਬੈੜਾਂ ਵੀਰੇ ਹੋਰ ਆ, 29 ਨਾਗ ਹੋਣਗੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਕਿਉਂ ਮਾਲ ਸਾਰਾ ਹੁਣ ਮਗਰ ਵਗ ਜਾਣਾ।
ਠੀਕ ਹੈ।
ਪਰਸੋਂ ਸੁਬਾਹ 17 ਤਰੀਕ ਨੂੰ ਵੇਚਾਂਗੇ ਕੱਲਾ ਕੱਲਾ ਕਰਕੇ ਨਾਗ। ਜਿਹੜਾ ਵੀਰ ਮਰਜੀ ਆ ਜੇ, ਬੇਚਿੰਤ ਹੋ ਕੇ ਆ ਕੇ ਵੀਰੇ ਨਾਗ ਦੇ ਕੇ ਮੋੜਾਂਗੇ, ਕਿਸੇ ਵੀਰ ਨੂੰ ਨਾਰਾਜ਼ ਕਰਕੇ ਨਹੀਂ ਮੋੜਦੇ ਹੈਗੇ।
ਸੋ 6287 13934, ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।